ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬੋਲੇ। ਝੂਠੇ ਇਲਜ਼ਾਮ ਲਾਏ ਬੇਅਦਬੀ ਦੇ। ਯਾਰ, ਬੇਅਦਬੀ ਅਕਾਲੀ ਦਲ ਕਰੂਗਾ? ਅਕਾਲੀ ਦਲ ਦੀ ਲੀਡਰਸ਼ਿਪ ਕਰੂਗੀ? ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ ਹੈ। ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ, ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ। ਤੇ ਲਾਇਆ ਕਿਹਨੇ? ਆ ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਰਲ ਕੇ, ਕਿਉਂਕਿ ਉਹਨਾਂ ਨੇ ਦੇਖਿਆ ਕਿ ਅਕਾਲੀ ਦਲ ਦਾ ਤੂਫਾਨ ਇੰਨਾ ਤਗੜਾ ਹੈ, ਹੁਣ ਰਾਜ ਇਹਨਾਂ ਦਾ ਰਹੂਗਾ, ਉਹਨਾਂ ਨੇ ਸਾਜ਼ਿਸ਼ ਰਚੀ। ਬੇਅਦਬੀਆਂ 2015 'ਚ ਸ਼ੁਰੂ ਹੋ ਗਈਆਂ। ਸਰਕਾਰ ਆਪਣੀ ਸੀ, ਦੁੱਖ ਹੈ, ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ। ਸਾਰੇ ਇਕੱਠੇ ਹੋ ਗਏ, ਆ ਕਾਂਗਰਸੀ ਵੀ, ਕੈਪਟਨ ਵੀ, ਆਪ ਵਾਲੇ ਵੀ, ਦਾਦੂਵਾਲ ਵਰਗੇ, ਮੰਡ ਵੀ, ਸਾਰੇ ਸੜਕਾਂ ਤੇ ਬਹਿ ਗਏ, ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ, ਅਸੀਂ ਜਾਂਚ ਕਰਾਉਣੀ ਹੈ ਸੀਬੀਆਈ ਤੋਂ। ਉਹਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ।
ਮਿਲੀ ਹੈ ਪਾਰਟੀ ਨੂੰ।
ਦੇਖੋ, ਹੀਰੋ ਪਰਿਵਾਰ ਬੜਾ ਹੈ, ਇਲਾਕੇ ਦਾ ਪ੍ਰਸਿੱਧ ਪਰਿਵਾਰ ਹੈ, ਬੜੀ ਸਿਆਸਤ 'ਚ ਇਹਨਾਂ ਨੇ ਹਿੱਸਾ ਲਿੱਤਾ, ਬਹੁਤ ਸੋਸ਼ਲ ਵਰਕ ਕਰਦੇ ਰਹੇ ਹੈ, ਬਹੁਤ ਇਹਨਾਂ ਦੀ ਇੱਥੇ ਪਛਾਣ ਹੈ। ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਇਹਨਾਂ ਦੇ ਸਾਡੇ ਵਿੱਚ ਆਉਣ 'ਚ। ਹਰ ਇੱਥੇ ਦੇ ਹਲਕਾ ਇੰਚਾਰਜ ਹੁਣ ਹਰਪ੍ਰੀਤ ਸਿੰਘ ਹੀਰੋ।
ਅਕਾਲੀ ਦਲ ਦਾ ਅਲਾਇੰਸ ਹੋਣਾ ਚਾਹੀਦਾ, ਤੁਸੀਂ ਕੀ ਕਹਿੰਦੇ ਹੋ?
ਦੇਖੋ, ਆ ਜਾਖੜ ਸਾਹਿਬ ਨੇ ਮੈਨੂੰ ਆਪ ਕਰੇ, ਮੈਂ ਅੱਜ ਅਖਬਾਰ 'ਚ ਪੜ੍ਹਿਆ।
ਠੀਕ ਹੈ, ਅਕਾਲੀ ਦਲ ਦਾ
ਹੀਰੋ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਪ੍ਰਕਾਸ਼ ਸਿੰਘ ਜੀ ਬਾਦਲ ਦੇ ਸੁਪੁੱਤਰ ਬਾਦਲ ਜੀ ਪਹੁੰਚੇ ਸੀਗੇ।
ਬਹੁਤ ਵੱਡਾ ਸੁਖਬੀਰ ਬਾਦਲ
ਸਾਨੂੰ ਅੱਜ ਇੱਥੇ ਆ ਕੇ ਸਾਡੇ ਪਰਿਵਾਰ ਨੂੰ ਮਾਣ ਬਖਸ਼ਿਆ ਔਰ ਇਲਾਕੇ ਦੀ ਜਿਹੜਾ ਅਗਵਾਈ ਕਰਨ ਦਾ ਉਹਨਾਂ ਨੇ ਮੌਕਾ ਦਿੱਤਾ ਹੈ। ਔਰ ਮੈਂ ਯਕੀਨ ਦਿਵਾਉਣਾ ਹੈ ਕਿ ਸਮੁੱਚੇ ਹਲਕੇ ਦੇ ਸਮੂਹ ਵੋਟਰ ਨੂੰ ਨਾਲ ਲੈ ਕੇ, ਸਮੂਹ ਅਕਾਲੀ ਦਲ ਦੇ ਵਰਕਰ ਨੂੰ, ਜਿਹੜੇ ਪਿਛਲੇ ਸਮੇਂ ਮਾਯੂਸ ਹੋ ਕੇ ਘਰ ਬੈਠੇ ਸੀ, ਉਹਨਾਂ ਨਾਲ ਲੈ ਕੇ ਦਿਨ ਰਾਤ ਅਸੀਂ ਇੱਕ ਕਰਕੇ ਤੇ ਆਉਣ ਵਾਲੇ 2027 ਦੇ ਵਿੱਚ ਬਹੁਤ ਭਾਰੀ ਬਹੁਮਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੋਂ ਜਿੱਤ ਪ੍ਰਾਪਤ ਕਰਾਵਾਂਗੇ।
ਸੁਖਬੀਰ ਬਾਦਲ ਜੀ ਪਹੁੰਚੇ ਨੇ ਉੱਥੇ ਵਰਕਰਾਂ ਦੇ ਨਾਲ ਨੌਜਵਾਨ ਪੀੜ੍ਹੀ ਵੀ ਪਹੁੰਚੀ, ਗੱਲਬਾਤ ਕਰਾਂਗੇ। ਤੁਸੀਂ ਬਾਦਲ ਸਾਹਿਬ ਨੂੰ ਮਿਲੇ ਹੋ ਤਾਂ ਕਿੱਦਾਂ ਦਾ ਲੱਗਿਆ?
ਬਹੁਤ ਵੱਡਾ ਹਲ ਮਹਿਸੂਸ ਹੋਇਆ ਜੀ। ਠਾਠਾਂ ਮਾਰਦਾ ਇਕੱਠ ਅੱਜ ਸਰਦਾਰ ਹਰਪ੍ਰੀਤ ਸਿੰਘ ਹੀਰੋ ਦੇ ਰਹਿਨੁਮਾਈ ਹੇਠ, ਸਰਦਾਰ ਜਰਮੇਜਾ ਸਿੰਘ ਸੇਖੋਂ ਦੇ ਰਹਿਨੁਮਾਈ ਹੇਠ ਜੋ ਵਰਕਰ ਅੱਜ ਵੇਖਿਆ, ਝੂਮ ਵਰਕਰਾਂ ਦਾ ਅਸੀਂ ਵੇਖਿਆ ਏ ਕਿ ਆਉਣ ਵਾਲੀ 2027 ਦੇ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਹੋਵੇਗੀ।
ਬਹੁਤ ਵਧੀਆ, ਬਹੁਤ ਖੁਸ਼ੀ ਹੋਈ। ਬਾਦਲ ਸਾਹਿਬ ਨੇ ਉਤਸ਼ਾਹ ਭਰਦਾ, ਜੋਸ਼ ਭਰਦਾ ਸੰਗਤ ਦੇ ਵਿੱਚ ਇੱਕ।
ਤਾਂ ਤੁਸੀਂ ਪੁਰਾਣੇ ਵਰਕਰ ਹੋ, ਅੱਜ ਦੇ ਚਿਹਰੇ ਤੇ ਖੁਸ਼ੀ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਜੀਰਾ ਹਲਕਾ ਦੀ ਵਾਗਡੋਰ ਸਰਦਾਰ ਹਰਪ੍ਰੀਤ ਸਿੰਘ ਹੀਰੋ ਜੀ ਹੈ, ਹੀਰੋ ਸਾਹਿਬ ਨੂੰ ਮਿਲੀ ਹੈ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਤੋਂ ਲੈ ਕੇ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਸੀਗਾ, ਜੋ ਉਹਨਾਂ ਨੇ ਪਹਿਲਾਂ ਵੀ ਇੱਥੇ ਜੀਰੇ ਦੇ ਵਿੱਚ ਬਹੁਤ ਵੱਡੇ ਜਿਹੜੇ ਆ ਉਹਨਾਂ ਨੇ ਪੋਲੀਟੀਕਲ ਤੌਰ ਤੇ ਹੁੰਦਿਆਂ ਹੋਇਆਂ ਜੀਰੇ ਦੇ ਵਿੱਚ ਵਿਕਾਸ ਦੇ ਕੰਮ ਕੀਤੇ ਆ ਔਰ ਜਿਹੜੇ ਉਹਨਾਂ ਨੇ ਆਪਦੇ ਪੁਰਾਣੇ ਸੱਜਣ ਮਿੱਤਰ ਜਿਹੜੀ ਸੱਜਣਤਾਈ ਪੈਦਾ ਕਰੀ ਸੀ, ਅੱਜ ਵੀ ਉਹਨਾਂ ਦੇ ਨਾਲ ਉਹ ਖੜੇ ਆ। ਪਰ ਬਹੁਤ ਵੱਡਾ ਜਿਹੜਾ ਉਹਨਾਂ ਨੂੰ ਲਾਭ ਮਿਲ ਰਿਹਾ, ਜਿਹੜਾ ਉਹਨਾਂ ਨੇ ਪੁਰਾਣੇ ਵਿਕਾਸ ਕਰਿਆ ਔਰ ਪੁਰਾਣੇ ਜਿਹੜੀ ਪਬਲਿਕ ਦਾ ਸਾਥ ਉਹਨਾਂ ਦੇ ਨਾਲ ਅੱਜ ਵੀ ਬਰਕਰਾਰ ਹੈ।
ਨੌਜਵਾਨਾਂ ਨੂੰ ਕਿੰਨੀ ਕੁ ਸੇਧ ਮਿਲੀ ਅੱਜ ਦੇ?
ਬਹੁਤ ਜ਼ਿਆਦਾ। ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣਾਂ ਨੂੰ ਸਾਡੇ ਜੀਰਾ ਹਲਕਾ ਪਹੁੰਚਣ ਤੇ ਜੀ ਆਇਆਂ ਆਖਦੇ ਆ ਜੀ। ਬਾਕੀ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਜੀ। ਲੋਕਾਂ ਨੇ ਝਾੜੂ ਦਾ ਸਮਾਂ ਵੇਖ ਲਿਆ, ਕਾਂਗਰਸ ਦਾ ਵੇਖ ਲਿਆ ਜੀ। ਹੁਣ ਤਾਂ ਆਪਣੀ ਮਾਂ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਇਹਦਾ ਡਟ ਕੇ ਸਾਥ ਦਿਆਂਗੇ ਤਾਂ ਹੀ ਪੰਜਾਬ ਤਰੱਕੀ ਦੇ ਰਾਹ ਤੇ ਚੱਲੂਗਾ ਜੀ।
ਡਾਕਟਰ ਸਾਹਿਬ, ਕੀ ਲੱਗਦਾ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਵੇਗਾ?
ਆਉਣ ਵਾਲਾ ਸਮਾਂ ਬਹੁਤ ਵਧੀਆ ਹੋਊਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਹੀ ਸਾਰੇ ਵਿਕਾਸ ਹੋਏ, ਬਾਦਲ ਸਾਹਿਬ ਵੀ ਕਹਿ ਕੇ ਗਏ ਨੇ। ਔਰ ਪਹਿਲਾਂ ਤਾਂ ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਜੀਰਾ ਹਲਕੇ ਦੇ ਵਿੱਚ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ।